ਗੁਰੂ ਪਿਆਰਿਓ, ਅੱਜ ਆਪ ਜੀ ਦੇ ਨਾਲ ਚਮਕੌਰ ਦੀ ਜੰਗ ਦਾ ਇਤਿਹਾਸ ਸਾਂਝਾ ਕਰਾਂਗਾ, ਜੋ ਕਿ ਮੇਰੇ ਕਲਗੀਧਰ ਦਸ਼ਮੇਸ਼ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਉਹਨਾਂ ਦੇ ਪਿਆਰੇ ਚਾਲੀ ਗੁਰਸਿੱਖਾਂ ਅਤੇ ਔਰੰਗਜ਼ੇਬ ਦੀਆਂ ਦਸ ਲੱਖ ਫੌਜਾਂ ਦੇ ਵਿਚਕਾਰ ਲੜਿਆ ਗਿਆ। ਇਹ ਉਹ ਇਤਿਹਾਸ ਸੀ ਜੋ ਦੁਨੀਆ ਦੇ ਇਤਿਹਾਸਾਂ ਦੇ ਵਿੱਚੋਂ ਇੱਕ ਵਿਲੱਖਣ ਇਤਿਹਾਸ ਸੁਨਹਿਰੀ ਪੰਨਿਆਂ ਤੇ ਉਕਰਿਆ ਗਿਆ। ਨਾ ਕਦੇ ਅਜਿਹੀ ਜੰਗ ਹੋਈ ਤੇ ਨਾ ਅਜਿਹੀ ਜੰਗ ਹੋਏਗੀ, ਕਿਉਂਕਿ ਚਾਲੀ ਗੁਰਸਿੱਖਾਂ ਨੇ ਆਪਣੇ ਬਾਪੂ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਥਾਪੜਾ ਲੈ ਕੇ ਔਰੰਗਜ਼ੇਬ ਦੀਆਂ ਦਸ ਲੱਖ ਫੌਜਾਂ ਨੂੰ ਭਾਜੜਾਂ ਪਾ ਦਿੱਤੀਆਂ ਸੀ। ਜਿੱਥੇ ਜਰਨੈਲਾਂ ਦੇ ਜਰਨੈਲ ਪਹੁੰਚੇ ਸੀ, ਜਿੱਥੇ ਸੈਨਾਪਤੀਆਂ ਦੇ ਸੈਨਾਪਤੀ ਪਹੁੰਚੇ ਸੀ, ਉੱਥੇ ਹੀ ਇਹਨਾਂ ਗੁਰਸਿੱਖਾਂ ਨੇ ਇਹਨਾਂ ਸਾਰਿਆਂ ਨੂੰ ਵਖਤ ਪਾ ਦਿੱਤਾ ਸੀ। ਸੋ ਗੁਰੂ ਪਿਆਰਿਓ, ਕਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਇਹ ਪਿਆਰੇ ਗੁਰਸਿੱਖ, ਕਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦੋ ਵੱਡੇ ਫਰਜ਼ੰਦ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਜੀ ਤੂਫਾਨਾਂ ਦੇ ਵਾਂਗ ਇਸ ਮੈਦਾਨੇ ਜੰਗ ਦੇ ਵਿੱਚ ਲੜੇ ਸਨ। ਲੋ ਆਓ ਆਪਾਂ ਚਮਕੌਰ ਗੜ੍ਹੀ ਦਾ ਇਤਿਹਾਸ ਸਾਂਝਾ ਕਰੀਏ। ਸੋ ਬੇਨਤੀ ਹੈ ਜੀ, ਜਿਨ੍ਹਾਂ ਨੇ ਕੱਲ੍ਹ ਦਾ ਇਤਿਹਾਸ, ਸੱਤ ਪੋਹ ਦਾ ਇਤਿਹਾਸ ਨਹੀਂ ਸੁਣਿਆ, ਉਹ ਜ਼ਰੂਰ ਸੁਣੋ ਕਿ ਕਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪਰਿਵਾਰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਜਾਂਦਾ ਹੈ। ਧੰਨ ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦੇ ਜਿਨ੍ਹਾਂ ਦਾ ਸਰਸਾ ਨਦੀ ਤੇ ਵਿਛੋੜਾ ਪੈਂਦਾ ਹੈ, ਉਹ ਜੰਗਲ ਵੱਲ ਇੱਕ ਪਾਸੇ ਰਵਾਨਾ ਹੋ ਜਾਂਦੇ ਨੇ। ਗੁਰੂ ਕੇ ਮਹਿਲ ਮਾਤਾ ਸੁੰਦਰ ਕੌਰ ਜੀ, ਮਾਤਾ ਸਾਹਿਬ ਕੌਰ ਜੀ ਭਾਈ ਮਨੀ ਸਿੰਘ ਜੀ ਨਾਲ ਦਿੱਲੀ ਵੱਲ ਰਵਾਨਾ ਹੋ ਜਾਂਦੇ ਨੇ ਤੇ ਜਿੰਨੇ ਕੋ ਸਰਸਾ ਨਦੀ ਵਿੱਚੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਸਿੱਖ ਨਿਕਲਦੇ ਨੇ, ਉਹ ਚਾਲੀ ਗੁਰਸਿੱਖ ਸਨ ਤੇ ਉਹਨਾਂ ਵਿੱਚ VaddeSahibzade ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਜੀ ਸਨ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨਾਲ ਚਮਕੌਰ ਗੜ੍ਹੀ ਵੱਲ ਰਵਾਨਾ ਹੋ ਜਾਂਦੇ ਨੇ। ਸਤਿਗੁਰਾਂ ਨੂੰ ਪਤਾ ਸੀ ਕਿ ਮੁਗਲ ਫੌਜਾਂ ਸਾਡੇ ਪਿੱਛੇ ਲੱਗੀਆਂ ਹੋਈਆਂ ਨੇ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਇਹਨਾਂ ਮੁਗਲ ਫੌਜਾਂ ਦੇ ਨਾਲ ਜੰਗ ਕਰਨ ਦੇ ਲਈ ਚਮਕੌਰ ਦੀ ਗੜ੍ਹੀ ਹੀ ਕਿਉਂ ਚੁਣਦੇ ਨੇ? ਲੋ ਗੁਰੂ ਪਿਆਰੋ, ਆਓ ਆਪਾਂ ਵਿਚਾਰ ਆਰੰਭ ਕਰੀਏ। ਇਹ ਵੀਡੀਓ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਜ਼ਰੂਰ ਸੁਣਾਇਓ ਅਤੇ ਵੱਧ ਤੋਂ ਵੱਧ ਸ਼ੇਅਰ ਕਰਕੇ ਸੰਗਤਾਂ ਤੱਕ ਪਹੁੰਚਾਇਓ ਜੀ, ਇਹ ਵੀ ਸਭ ਤੋਂ ਵੱਡੀ ਸੇਵਾ ਹੈ। ਸੋ ਗੁਰੂ ਪਿਆਰਿਓ, ਆਪ ਜੀ ਨੇ ਸੱਤ ਪੋਹ ਦਾ ਇਤਿਹਾਸ ਸੁਣਿਆ। ਅੱਜ ਅੱਠ ਪੋਹ ਦਾ ਦਿਨ ਚੜ੍ਹ ਜਾਂਦਾ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਉਹਨਾਂ ਮੁਗਲ ਫੌਜਾਂ ਦਾ ਟਾਕਰਾ ਕਰਦੇ ਹੋਏ ਚਮਕੌਰ ਦੀ ਗੜ੍ਹੀ ਦੇ ਵਿੱਚ ਪਹੁੰਚ ਜਾਂਦੇ ਨੇ।
ਇਹ ਚਮਕੌਰ ਦੀ ਗੜ੍ਹੀ, ਜਿਸ ਨੂੰ ਕੱਚੀ ਗੜ੍ਹੀ ਵੀ ਆਖਿਆ ਜਾਂਦਾ ਹੈ, ਇਹ ਇੱਕ ਹਵੇਲੀ ਸੀ ਜਿਹੜੀ ਪੂਰਨ ਤੌਰ ਤੇ ਮੁਕੰਮਲ ਨਹੀਂ ਸੀ, ਤਾਂ ਕਰਕੇ ਇਸ ਨੂੰ ਕੱਚੀ ਗੜ੍ਹੀ ਆਖਿਆ ਜਾਂਦਾ ਹੈ। ਇਹ ਬੁੱਧੀ ਚੰਦ ਨਾਮ ਦਾ ਇੱਕ ਵਿਅਕਤੀ ਸੀ ਜਿਸ ਦੀ ਇਹ ਹਵੇਲੀ ਸੀ। ਸੋ ਗੁਰੂ ਪਿਆਰਿਓ, ਇਹ ਬਹੁਤ ਉੱਚੀ ਜਗ੍ਹਾ ਤੇ ਸੀ, ਤਾਂ ਕਰਕੇ ਸਤਿਗੁਰਾਂ ਨੇ ਇਸ ਚਮਕੌਰ ਦੀ ਗੜ੍ਹੀ ਨੂੰ ਹੀ ਮੈਦਾਨ ਦਾ ਜੰਗ ਬਣਾਇਆ। ਸੋ ਗੁਰੂ ਪਿਆਰਿਓ, ਸਤਿਗੁਰਾਂ ਨੂੰ ਪਤਾ ਸੀ ਕਿ ਇਹਨਾਂ ਮੁਗਲ ਫੌਜਾਂ ਨੇ ਸਾਨੂੰ ਘੇਰਾ ਪਾ ਲੈਣਾ ਹੈ। ਉਸੇ ਤਰ੍ਹਾਂ ਹੁੰਦਾ ਹੈ, ਔਰੰਗਜ਼ੇਬ ਦੀਆਂ ਉਹ ਫੌਜਾਂ ਜੋ ਵਜ਼ੀਰ ਖਾਨ ਦੀ ਅਗਵਾਈ ਦੇ ਵਿੱਚ ਬਾਈ ਧਾਰ ਦੇ ਪਹਾੜੀ ਰਾਜੇ ਜਿਹੜੇ ਕਹਿੰਦੇ ਅਸੀਂ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਖਤਮ ਕਰ ਦਿਆਂਗੇ, ਅੱਜ ਉਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਚਮਕੌਰ ਦੀ ਗੜ੍ਹੀ ਦੇ ਬਾਹਰ ਘੇਰਾ ਪਾ ਲੈਂਦੇ ਨੇ। ਐਡਾ ਜ਼ਬਰਦਸਤ ਤੇ ਐਡਾ ਵਿਸ਼ਾਲ ਘੇਰਾ ਪੈਂਦਾ, ਇਤਿਹਾਸ ਦੱਸਦਾ, ਜ਼ਫਰਨਾਮੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਖੁਦ ਜ਼ਿਕਰ ਕਰਦੇ ਨੇ, ਕਹਿੰਦੇ ਦਸ ਲੱਖ ਮੁਗਲ ਫੌਜਾਂ ਨੇ ਇਸ ਚਮਕੌਰ ਦੀ ਗੜ੍ਹੀ ਨੂੰ ਘੇਰਾ ਪਾਇਆ, ਦਸ ਲੱਖ ਮੁਗਲ ਫੌਜਾਂ ਦਾ ਘੇਰਾ। ਸੋ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਈ ਮਹੀਨਿਆਂ ਤੋਂ ਉਹਨਾਂ ਦੇ ਨਾਲ ਭੁੱਖਣ ਭਾਣੇ ਉਹ ਗੁਰਸਿੱਖ ਤੇ ਨਾਲ ਹੀ VaddeSahibzade ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਇਸ ਜਦੋਂ ਗੜ੍ਹੀ ਦੇ ਵਿੱਚ ਜਾਂਦੇ ਨੇ, ਇਤਿਹਾਸ ਦੱਸਦਾ ਕਿ ਪੰਜ ਪਿਆਰੇ ਸਾਹਿਬਾਨ ਵੀ ਗੁਰੂ ਸਾਹਿਬ ਨਾਲ ਉਹ ਚਮਕੌਰ ਦੀ ਗੜ੍ਹੀ ਦੇ ਵਿੱਚ ਸਨ। ਸੋ ਗੁਰੂ ਪਿਆਰਿਓ, ਜਦੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਚਮਕੌਰ ਦੀ ਗੜ੍ਹੀ ਵਿੱਚ ਪਹੁੰਚਦੇ ਨੇ ਤਾਂ ਇਹ ਬਹੁਤ ਉੱਚੀ ਜਗ੍ਹਾ ਤੇ ਸੀ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਜਾਂਦੇ ਹੀ ਵਿਉਂਤਬੰਦੀ ਬਣਾ ਲੈਂਦੇ ਨੇ। ਉੱਥੇ ਮੇਨ ਦਰਵਾਜ਼ਿਆਂ ਤੇ ਭਾਈ ਮਦਨ ਸਿੰਘ ਜੀ, ਭਾਈ ਕੌਡਾ ਸਿੰਘ ਜੀ, ਇਹਨਾਂ ਦੀ ਡਿਊਟੀ ਲਗਾਈ ਜਾਂਦੀ ਹੈ। ਭਾਵੇਂ ਕਿ ਅੰਦਰ ਸਤਿਗੁਰਾਂ ਨਾਲ ਭਾਈ ਕੋਠਾ ਸਿੰਘ ਜੀ, ਭਾਈ ਕਾਠਾ ਸਿੰਘ ਜੀ, ਭਾਈ ਦਾਨ ਸਿੰਘ ਜੀ, ਭਾਈ ਖਜ਼ਾਨ ਸਿੰਘ ਜੀ, ਬਹੁਤ ਸਾਰੇ ਗੁਰਸਿੱਖ ਸਨ, ਬਾਬਾ ਸੰਗਤ ਸਿੰਘ ਵਰਗੇ ਉਹ ਜਰਨੈਲ ਜਿਹੜੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਰਹੇ ਸਨ। ਗੁਰੂ ਪਿਆਰਿਓ, ਜਦੋਂ ਚਮਕੌਰ ਦੀ ਗੜ੍ਹੀ ਦੇ ਵਿੱਚ ਵਿਉਂਤਬੰਦੀ ਬਣਾਈ ਜਾਂਦੀ ਹੈ ਤਾਂ ਉਸ ਸਮੇਂ ਵਜ਼ੀਰ ਖਾਨ ਆਪਣੇ ਇੱਕ ਏਲਚੀ ਨੂੰ ਭੇਜਦਾ, ਐਲਾਨ ਕਰਦਾ ਕਿ ਹੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਅਸੀਂ ਤੁਹਾਨੂੰ ਚਮਕੌਰ ਦੀ ਗੜ੍ਹੀ ਦੇ ਵਿੱਚ ਘੇਰਾ ਪਾ ਲਿਆ ਹੈ, ਤੁਸੀਂ ਆਤਮ ਸਮਰਪਣ ਕਰ ਦਿਓ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਰਹਿਬਰਾਂ ਦੇ ਰਹਿਬਰ ਨੇ, ਸਤਿਗੁਰਾਂ ਦੇ ਸਤਿਗੁਰ ਨੇ, ਡਰ ਤੋਂ ਸਤਿਗੁਰ ਬਹੁਤ ਉੱਚੇ ਨੇ। ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ ਨਹੀਂ, ਖਾਲਸਾ ਕਦੇ ਕਿਸੇ ਅੱਗੇ ਝੁਕਦਾ ਨਹੀਂ। ਸੋ ਗੁਰੂ ਪਿਆਰਿਓ, ਉਹ ਵਜ਼ੀਰ ਖਾਨ ਨੂੰ ਜਦੋਂ ਜਵਾਬ ਦਿੱਤਾ ਗਿਆ ਤਾਂ ਵਜ਼ੀਰ ਖਾਨ ਦੇ ਜਰਨੈਲਾਂ ਦੇ ਜਰਨੈਲ ਪਹੁੰਚੇ ਹੋਏ ਸਨ। ਇਸਮਾਲ ਖਾਨ ਵਰਗੇ, ਭੂਰੇ ਖਾਨ ਵਰਗੇ, ਖਲੀਲ ਖਾਨ ਵਰਗੇ, ਨਾਹਰ ਖਾਨ ਵਰਗੇ ਉਹ ਜਰਨੈਲ ਪਹੁੰਚੇ ਹੋਏ ਸਨ, ਜਿਹੜੇ ਕਹਿੰਦੇ ਸੀ ਕਿ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜਿਉਂਦਿਆਂ ਨੂੰ ਫੜ ਕੇ ਲੈ ਕੇ ਆਵਾਂਗੇ।
ਜਾਂ ਉਹਨਾਂ ਦਾ ਸੀਸ ਕੱਟ ਕੇ ਲੈ ਕੇ ਆਵਾਂਗੇ। ਅਜਿਹੇ ਜਰਨੈਲ ਉੱਥੇ ਪਹੁੰਚੇ ਸਨ। ਉਹ ਚਮਕੌਰ ਗੜ੍ਹੀ ਦਾ ਜਿੰਨਾ ਵੀ ਮੈਦਾਨ ਸੀ ਉਹ ਗੁਰੂ ਪਿਆਰਿਓ ਜਰਨੈਲਾਂ ਦੇ ਨਾਲ ਭਰਿਆ ਹੋਇਆ ਸੀ। ਉੱਥੇ ਫਿਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਸਾਨੂੰ ਇਹਨਾਂ ਦਾ ਟਾਕਰਾ ਕਰਨਾ ਪਏਗਾ। ਤੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪੰਜ ਪੰਜ ਸਿੰਘਾਂ ਦੇ ਜਥੇ ਬਣਾਏ ਗਏ। ਤੇ ਗੁਰੂ ਪਿਆਰਿਓ ਜਦੋਂ ਸਤਿਗੁਰਾਂ ਨੇ ਪੰਜ ਸਿੰਘਾਂ ਦੇ ਜਥੇ ਬਣਾਏ ਤਾਂ ਚਮਕੌਰ ਗੜ੍ਹੀ ਦਾ ਦਰਵਾਜ਼ਾ ਖੋਲ੍ਹਿਆ ਗਿਆ। ਉਹ ਫਿਰ ਪੰਜ ਸਿੰਘ ਜਾ ਕੇ ਦੁਸ਼ਮਣਾਂ ਦੇ ਨਾਲ ਲੜਦੇ ਨੇ ਤੇ ਉਹਨਾਂ ਦੇ ਆਹੂ ਲੋਹ ਸੁੱਟਦੇ ਨੇ। ਤੇ ਉੱਥੋਂ ਹੀ ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਬਾਰੇ ਇਤਿਹਾਸਕਾਰਾਂ ਨੇ ਲਿਖਿਆ ਹੈ, ਸਵਾ ਲੱਖ ਸੇ ਏਕ ਲੜਾਊਂ ਤਬੈ ਗੋਬਿੰਦ ਸਿੰਘ ਨਾਮ ਕਹਾਊਂ, ਕਿਉਂਕਿ ਦਸ ਲੱਖ ਨਾਲ ਇਹ ਸਤਿਗੁਰਾਂ ਦੇ ਗੁਰਸਿੱਖ ਟੱਕਰ ਲੈ ਰਹੇ ਨੇ। ਤੇ ਜਦੋਂ ਇਹ ਪੰਜ ਗੁਰਸਿੱਖ ਸ਼ਹੀਦ ਹੋ ਜਾਂਦੇ ਨੇ, ਫਿਰ ਅਗਲਾ ਗੁਰਸਿੱਖਾਂ ਦਾ ਜਥਾ ਭੇਜਿਆ ਜਾਂਦਾ ਹੈ ਪੰਜ ਪਿਆਰੇ ਸਾਹਿਬਾਨਾਂ ਦੇ ਵਿੱਚੋਂ। ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ, ਭਾਈ ਹਿੰਮਤ ਸਿੰਘ ਜੀ ਵੀ ਸਨ, ਜਿਨ੍ਹਾਂ ਦਾ ਸੋ ਗੁਰੂ ਪਿਆਰਿਓ ਜਥੇ ਬਣਾ ਕੇ ਭੇਜੇ ਜਾਂਦੇ ਨੇ। ਭਾਈ ਮੋਹਕਮ ਸਿੰਘ ਜੀ ਦਾ ਅਲੱਗ ਭੇਜਿਆ ਜਾਂਦਾ, ਭਾਈ ਹਿੰਮਤ ਸਿੰਘ ਜੀ ਦਾ ਅਲੱਗ ਜਥਾ ਬਣਾ ਕੇ ਭੇਜਿਆ ਜਾਂਦਾ। ਤੇ ਗੁਰੂ ਪਿਆਰਿਓ ਜਦੋਂ ਸਿੰਘ ਜਾਂਦੇ ਨੇ, ਤੂਫਾਨ ਵਾਂਗ ਜੂਝਦੇ ਨੇ, ਮੁਗਲਾਂ ਦੇ ਆਹੂ ਲਾਹ ਸੁੱਟਦੇ ਨੇ, ਮੁਗਲਾਂ ਨੂੰ ਭਾਜੜ ਪਾ ਦਿੰਦੇ ਨੇ। ਤਾਂ ਇਹ baba ajit singh ji ਵੇਖ ਰਹੇ ਸਨ। baba ajit singh ji ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕੋਲ ਆ ਜਾਂਦੇ ਨੇ। ਜਦੋਂ ਸਤਿਗੁਰਾਂ ਕੋਲ ਆਉਂਦੇ ਨੇ ਤਾਂ ਉਸੇ ਸਮੇਂ ਦੌਰਾਨ ਗੁਰੂ ਪਿਆਰਿਓ ਨਾਹਰ ਖਾਨ ਚਮਕੌਰ ਗੜ੍ਹੀ ਨੂੰ ਪੌੜੀ ਲਾ ਲੈਂਦਾ। ਪੌੜੀ ਲਾ ਕੇ ਪੌੜੀ ਤੇ ਚੜ੍ਹਦਾ ਕਿ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜਿਉਂਦੇ ਨੂੰ ਫੜ ਲਵਾਂਗਾ। ਤੇ ਸਤਿਗੁਰ ਵੇਖ ਲੈਂਦੇ ਨੇ। ਸਤਿਗੁਰ ਮਮਟੀ ਤੋਂ ਖੜੇ ਵੇਖ ਰਹੇ ਸਨ। ਸਤਿਗੁਰਾਂ ਨੇ ਵੇਖਿਆ ਕਿ ਨਾਹਰ ਖਾਨ ਉੱਪਰ ਆ ਰਿਹਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਤੀਰ ਕੱਸਦੇ ਨੇ, ਤੀਰ ਕਮਾਨ ਦੇ ਨਾਲ ਉਸ ਨਾਹਰ ਖਾਨ ਨੂੰ ਸਣੇ ਪੌੜੀ ਧਰਤੀ ਨਾਲ ਪਟਕਾ ਕੇ ਮਾਰਦੇ ਨੇ। ਤੇ ਗੁਰੂ ਪਿਆਰਿਓ ਫਿਰ ਉੱਥੇ ਇੱਕ ਗਨੀ ਖਾਂ ਸੀ ਜੋ ਕਿ ਇੱਕ ਜਰਨੈਲ ਸੀ। ਫਿਰ ਉਹ ਜਦੋਂ ਚੜ੍ਹਦਾ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਉਹਨੂੰ ਤਾਂ ਜਦੋਂ ਉਹ ਪੂਰਾ ਮਮਟੀ ਦੇ ਕੋਲ ਪਹੁੰਚ ਜਾਂਦਾ, ਸਤਿਗੁਰ ਸੱਚੇ ਪਾਤਸ਼ਾਹ ਜੀ ਆਪਣੇ ਹੱਥ ਨਾਲ ਜਦੋਂ ਉਹਨੂੰ ਜ਼ੋਰ ਨਾਲ ਮਾਰਦੇ ਨੇ ਤਾਂ ਉਹ ਵੀ ਗੜ੍ਹੀ ਤੋਂ ਡਿੱਗ ਕੇ ਮਰ ਜਾਂਦਾ ਹੈ। ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਗੜ੍ਹੀ ਦੀ ਨਿਗਰਾਨੀ ਖੁਦ ਰੱਖ ਰੱਖ ਰਹੇ ਸਨ। ਰਾਤ ਪੈ ਜਾਂਦੀ ਹੈ, ਅੱਠ ਪੋਹ ਦੀ ਰਾਤ ਹੋ ਜਾਂਦੀ ਹੈ। ਸੋ ਗੁਰੂ ਪਿਆਰਿਓ ਜਦੋਂ ਰਾਤ ਹੁੰਦੀ ਹੈ ਤਾਂ ਧੰਨ baba ajit singh ji ਕੋਲ ਆ ਜਾਂਦੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕਿ ਗੁਰੂ ਪਾਤਸ਼ਾਹ ਜੀ ਇਹ ਗੁਰਸਿੱਖ ਨੇ ਜਿਹੜੇ ਪੰਜ ਪੰਜ ਸਿੰਘਾਂ ਦੇ ਜਥੇ ਬਣਾ ਕੇ ਜਾ ਰਹੇ ਨੇ, ਤੁਸੀਂ ਮੈਨੂੰ ਆਗਿਆ ਦਿਓ, ਮੇਰੇ ਤੇ ਮਿਹਰ ਭਰਿਆ ਹੱਥ ਰੱਖੋ। ਨਾਮ ਕਾ ਅਜੀਤ ਹੂੰ, ਮੇਰਾ ਨਾਮ ਅਜੀਤ ਹੈ, ਜੀਤਾ ਨਹੀਂ ਜਾਊਂਗਾ, ਇਹਨਾਂ ਦੁਸ਼ਮਣਾਂ ਤੋਂ ਮੈਂ ਜਿੱਤਿਆ ਨਹੀਂ ਜਾਵਾਂਗਾ। ਅਗਰ ਜੀਤਾ ਗਿਆ, ਜੇ ਇਹਨਾਂ ਤੋਂ ਮੈਂ ਜਿੱਤਿਆ ਗਿਆ ਤਾਂ ਜੀਤਾ ਨਹੀਂ ਆਊਂਗਾ, ਫਿਰ ਮੈਂ ਜਿਉਂਦਾ ਨਹੀਂ ਆਉਂਦਾ। ਬਾਪੂ ਕਿਰਪਾ ਕਰ ਮੇਰੇ ਤੇ, ਮੈਨੂੰ ਦੇ ਥਾਪੜਾ। ਇਤਿਹਾਸ ਦੱਸਦਾ ਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਖੁਦ ਆਪਣੇ ਵੱਡੇ ਸੁਪੁੱਤਰ baba ajit singh ji ਨੂੰ ਤਿਆਰ ਬਰ ਤਿਆਰ ਕਰਕੇ, ਤੀਰ ਕਮਾਨ ਦੇ ਕੇ, ਤੀਰਾਂ ਦਾ ਪੱਥਾ ਮੋਢੇ ਤੇ ਟੰਗ ਕੇ, ਹੱਥ ਦੇ ਵਿੱਚ ਸ਼ਮਸ਼ੀਰ ਦੇ ਕੇ ਤੋਰਿਆ ਤੇ ਸਤਿਗੁਰਾਂ ਨੇ ਜੈਕਾਰੇ ਵੀ ਛੱਡੇ ਸੀ। ਤੇ ਨਾਲ ਹੋਰ ਚਾਰ ਗੁਰਸਿੱਖ ਧੰਨ ਬਾਬਾ ਅਜੀਤ ਸਿੰਘ ਦੇ ਨਾਲ ਸੀ। ਕਹਿੰਦੇ ਜਦੋਂ baba ajit singh ji ਗੜ੍ਹੀ ਦੇ ਵਿੱਚੋਂ ਨਿਕਲੇ ਤਾਂ ਇੱਕ ਵਾਰ ਫਿਰ ਉਹ ਜਿਹੜਾ ਮੁਗਲਾਂ ਦਾ ਠਾਠਾਂ ਮਾਰਦਾ ਇਕੱਠ ਸੀ ਵੇਖ ਕੇ ਕੰਬ ਗਿਆ ਕਿ ਧੰਨ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਹੜਾ ਆਪਣੇ ਪੁੱਤਰਾਂ ਨੂੰ ਮੈਦਾਨੇ ਜੰਗ ਵਿੱਚ ਭੇਜ ਰਿਹਾ ਹੈ। ਹੈਰਾਨ ਹੋ ਗਏ ਸਨ ਜਮਾਇਤ ਖਾਨ ਉੱਲਾ ਵਰਗੇ, ਇਸਮਾਲ ਖਾਨ ਵਰਗੇ ਹੈਰਾਨ ਹੋ ਗਏ ਸਨ ਕਿ ਗੁਰੂ ਆਪਣੇ ਬੱਚਿਆਂ ਨੂੰ ਵੀ ਨਹੀਂ ਆਪਣੇ ਕੋਲ ਰੱਖ ਗਿਆ, ਉਹਨਾਂ ਨੂੰ ਵੀ ਮੈਦਾਨੇ ਜੰਗ ਵਿੱਚ ਭੇਜ ਰਿਹਾ ਸੀ। ਕਿਉਂਕਿ ਗੁਰਸਿੱਖਾਂ ਨੇ ਆਖਿਆ ਸੀ ਕਿ ਹੇ ਸੱਚੇ ਪਾਤਸ਼ਾਹ ਜੀ, ਤੁਸੀਂ ਸਾਹਿਬਜ਼ਾਦਿਆਂ ਨੂੰ ਲੈ ਕੇ ਇਸ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਨਿਕਲ ਜਾਓ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉੱਥੇ ਜਵਾਬ ਦਿੱਤਾ ਸੀ ਕਿ ਮੈਂ ਸਾਹਿਬਜ਼ਾਦਿਆਂ ਨੂੰ ਲੈ ਕੇ ਤਾਂ ਚਲਾ ਜਾਂਦਾ ਹਾਂ, ਪਰ ਇਹ ਦੱਸੋ ਕਿ ਤੁਹਾਡੇ ਵਿੱਚੋਂ ਮੇਰਾ ਸਾਹਿਬਜ਼ਾਦਾ ਕੌਣ ਨਹੀਂ ਹੈ। ਦੇਖੋ ਕਿੱਡੀ ਵੱਡੀ ਗੱਲ ਆਖੀ। ਕਹਿੰਦੇ ਜਿਹੜਾ ਇਹਨਾਂ ਵਿੱਚ ਤੁਸੀਂ ਦੱਸੋ ਤੁਹਾਡੇ ਵਿੱਚੋਂ ਮੇਰਾ ਸਾਹਿਬਜ਼ਾਦਾ ਕਿਹੜਾ ਨਹੀਂ ਹੈ। ਤੁਸੀਂ ਕਹਿੰਦੇ ਸਾਹਿਬਜ਼ਾਦੇ ਲੈ ਕੇ ਚਲੇ ਜਾਓ, ਦੱਸੋ ਤੁਹਾਡੇ ਚੋਂ ਮੇਰਾ ਕਿਹੜਾ ਸਾਹਿਬਜ਼ਾਦਾ ਨਹੀਂ। ਸਿੱਖ ਚੁੱਪ ਕਰ ਜਾਂਦੇ ਨੇ। ਤੇ baba ajit singh ji ਤੂਫਾਨ ਦੇ ਵਾਂਗ, ਬਾਬਰੋਲੇ ਦੇ ਵਾਂਗ ਉਸ ਮੈਦਾਨੇ ਜੰਗ ਦੇ ਵਿੱਚ ਜੂਝਦੇ ਨੇ। ਇਤਿਹਾਸ ਦੱਸਦਾ, ਔਰੰਗਜ਼ੇਬ ਦਾ ਬਾਅਦ ਵਿੱਚ ਇੱਕ ਅਖਬਾਰ ਛਪਿਆ ਸੀ ਦਰਬਾਰ ਏ ਮੌਲਾ, ਉਹਦੇ ਵਿੱਚ ਲਿਖਿਆ ਸੀ ਕਿ ਬਾਬਾ ਅਜੀਤ ਸਿੰਘ ਦੇ ਤਿੰਨ ਸੌ ਬਾਨਵੇਂ ਫੱਟ ਲੱਗੇ ਸਨ ਸਰੀਰ ਤੇ, ਵੱਡੇ ਜ਼ਖਮ, ਬਾਕੀ ਤਾਂ ਸਾਰਾ ਸਰੀਰ ਛਲਣੀ ਛਲਣੀ ਹੋਇਆ ਪਿਆ ਸੀ ਤੀਰਾਂ ਦੇ ਨਾਲ, ਢਾਲਾਂ ਦੇ ਨਾਲ, ਤਲਵਾਰਾਂ ਦੇ ਨਾਲ। ਤੇ ਜਿਹੜੇ ਵੱਡੇ ਫੱਟ ਸੀ ਉਹ ਤਿੰਨ ਸੌ ਬਾਨਵੇਂ ਸਨ, ਕਿਉਂਕਿ ਉਹ ਫੱਟਾਂ ਦੀ ਜਿਹੜੀ ਤਾਬ ਸੀ, ਜਿਹੜੇ ਜ਼ਖਮ ਸੀ, ਜਿਹੜਾ ਦਰਦ ਸੀ, ਉਹ ਬਹੁਤ ਸੀ। ਤੇ ਧੰਨ ਬਾਬਾ ਅਜੀਤ ਸਿੰਘ ਸੀ, ਵੇਖੋ ਕਿਵੇਂ ਉਹ ਯੋਧਾ ਇਹਨਾਂ ਮੁਗਲਾਂ ਦੇ ਨਾਲ ਲੜਿਆ। ਤੇ ਗੁਰੂ ਪਿਆਰਿਓ, ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਵੱਡਾ ਫਰਜ਼ੰਦ ਧੰਨ ਧੰਨ baba ajit singh ji ਸ਼ਹੀਦ ਹੋ ਜਾਂਦਾ ਹੈ। ਤੇ ਜਦੋਂ ਤੀਰ ਛਾਤੀ ਵਿੱਚ ਆ ਕੇ ਵੱਜਦਾ ਹੈ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲ ਨੂੰ ਆਪਣਾ ਚਿਹਰਾ ਕਰ ਲੈਂਦੇ ਨੇ, ਹੱਥ ਜੋੜ ਕੇ ਆਖਦੇ ਨੇ, ਬਾਪੂ ਮੇਰੀ ਫਤਿਹ ਹੈ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਚਮਕੌਰ ਦੀ ਗੜ੍ਹੀ ਤੋਂ ਜੈਕਾਰਾ ਛੱਡਦੇ ਨੇ। ਤੇ ਇਹ ਸਭ ਬਾਬਾ ਜੁਝਾਰ ਸਿੰਘ ਜੀ ਵੇਖ ਰਹੇ ਸਨ। ਤੇ ਬਾਬਾ ਜੁਝਾਰ ਸਿੰਘ ਜੀ ਆਖਦੇ ਨੇ, ਬਾਪੂ ਤੁਸੀਂ ਵੱਡੇ ਵੀਰ ਨੂੰ ਜੰਗ ਦੇ ਵਿੱਚ ਤੋਰ ਦਿੱਤਾ, ਮੈਨੂੰ ਵੀ ਜਾਣਾ ਚਾਹੀਦਾ, ਮੈਂ ਵੀ ਜਾਣਾ ਚਾਹੁੰਦਾ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹ ਨਹੀਂ ਆਖਿਆ ਕਿ ਮੈਂ ਇੱਕ ਪੁੱਤ ਰੱਖ ਲਾਂ, ਛੋਟਿਆਂ ਦਾ ਤਾਂ ਪਤਾ ਹੀ ਨਹੀਂ ਨਾ ਕਿ ਉਹ ਸਰਸਾ ਦੇ ਵਿੱਚ ਨੇ ਜਾਂ ਉਹ ਸਰਸਾ ਪਾਰ ਕਰ ਗਏ, ਕਿਉਂਕਿ ਮੁਗਲ ਫੌਜਾਂ ਤਾਂ ਚਾਰੇ ਪਾਸੇ ਲੱਗੀਆਂ ਹੋਈਆਂ ਸਨ। ਤੇ ਗੁਰੂ ਪਿਆਰਿਓ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਬਾਬਾ ਜੁਝਾਰ ਸਿੰਘ ਜੀ ਨੇ ਥਾਪੜਾ ਮੰਗਿਆ ਤੇ ਸਤਿਗੁਰਾਂ ਨੇ ਥਾਪੜਾ ਦਿੱਤਾ ਕਿ ਜਾ ਪੁੱਤਰਾ, ਤੂੰ ਵੀ ਮੈਦਾਨੇ ਜੰਗ ਦੇ ਵਿੱਚ ਜਾ। ਤੇ ਫਿਰ ਬਾਬਾ ਜੁਝਾਰ ਸਿੰਘ ਜੀ ਤੂਫਾਨ ਦੇ ਵਾਂਗ ਜਾਂਦੇ ਨੇ, ਦੁਸ਼ਮਣਾਂ ਦੇ ਆਹੂ ਲਾਹ ਸੁੱਟਦੇ ਨੇ ਤੇ ਅਖੀਰ ਦੇ ਵਿੱਚ ਬਾਬਾ ਜੁਝਾਰ ਸਿੰਘ ਵੀ ਸ਼ਹਾਦਤ ਪਾ ਲੈਂਦੇ ਨੇ। ਜਦੋਂ ਬਾਬਾ ਜੁਝਾਰ ਸਿੰਘ ਜੀ ਸ਼ਹਾਦਤ ਪਾਉਂਦੇ ਨੇ ਤੇ ਅੰਦਰ ਥੋੜ੍ਹੇ ਕੁ ਗੁਰਸਿੱਖ ਰਹਿ ਜਾਂਦੇ ਨੇ ਬਾਬਾ ਸੰਗਤ ਸਿੰਘ ਜੀ ਸਮੇਤ। ਤੇ ਫਿਰ ਸਾਰੇ ਗੁਰਸਿੱਖ ਹੱਥ ਜੋੜ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਅੱਗੇ ਖੜ੍ਹ ਜਾਂਦੇ ਨੇ ਕਿ ਬਾਪੂ, ਹੇ ਸਤਿਗੁਰ ਸੱਚੇ ਪਾਤਸ਼ਾਹ, ਤੁਹਾਡੇ ਵੱਡੇ ਪੁੱਤਰ ਸ਼ਹੀਦ ਹੋ ਗਏ ਹਨ, ਮਾਤਾ ਜੀ ਦਾ ਵਿਛੋੜਾ ਪੈ ਗਿਆ ਹੈ, ਕਿਰਪਾ ਕਰੋ, ਮਿਹਰ ਕਰੋ, ਹੁਣ ਸਾਨੂੰ ਜੰਗ ਵਿੱਚ ਜਾਣ ਦੀ ਆਗਿਆ ਬਖਸ਼ੋ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਗੁਰਸਿੱਖੋ ਹੁਣ ਤੁਸੀਂ ਨਹੀਂ, ਹੁਣ ਜੰਗ ਦੇ ਵਿੱਚ ਮੈਂ ਖੁਦ ਉਤਰਾਂਗਾ। ਤੇ ਫਿਰ ਗੁਰਸਿੱਖਾਂ ਨੇ ਆਖਿਆ, ਬਾਪੂ ਜੀ ਨਹੀਂ, ਤੁਸੀਂ ਜੰਗ ਦੇ ਵਿੱਚ ਨਹੀਂ ਜਾਓਗੇ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਨਹੀਂ, ਮੈਂ ਜੰਗ ਵਿੱਚ ਜਾਣਾ। ਸਤਿਗੁਰ ਸੱਚੇ ਪਾਤਸ਼ਾਹ ਨੂੰ ਗੁਰਸਿੱਖ ਕਹਿੰਦੇ, ਤੁਸੀਂ ਨਹੀਂ ਜੰਗ ਦੇ ਵਿੱਚ ਜਾਣਾ। ਇਤਿਹਾਸਕਾਰਾਂ ਨੇ ਉੱਥੇ ਉਦਾਹਰਨ ਬੜੀ ਕਮਾਲ ਦੀ ਦਿੱਤੀ ਹੈ, ਗੁਰਸਿੱਖਾਂ ਨੇ ਕਿਉਂ ਨਹੀਂ ਜਾਣ ਦਿੱਤਾ। ਗੁਰਸਿੱਖ ਕਹਿੰਦੇ, ਬਾਬਾ ਸੰਗਤ ਸਿੰਘ ਵਰਗੇ ਹੱਥ ਜੋੜ ਕੇ ਖੜ੍ਹੇ ਨੇ, ਬਾਬਾ ਮਦਨ ਸਿੰਘ ਵਰਗੇ, ਬਾਬਾ ਕੋਠਾ ਸਿੰਘ, ਬਾਬਾ ਕਾਠਾ ਸਿੰਘ ਵਰਗੇ ਇਹ ਹੱਥ ਜੋੜ ਕੇ ਖੜ੍ਹੇ ਨੇ ਤੇ ਆਖ ਰਹੇ ਨੇ, ਸਤਿਗੁਰ ਸੱਚੇ ਪਾਤਸ਼ਾਹ ਜੀ ਤੁਸੀਂ ਨਹੀਂ ਜੰਗ ਵਿੱਚ ਜਾਣਾ। ਇੱਕ ਘੁਮਿਆਰ ਹੁੰਦਾ ਹੈ ਨਾ, ਇਹ ਇਤਿਹਾਸਕਾਰਾਂ ਨੇ ਉਦਾਹਰਨ ਦਿੱਤੀ ਹੈ, ਇੱਕ ਘੁਮਿਆਰ ਜਿਉਂਦਾ ਹੋਵੇ, ਉਹਦੇ ਹਜ਼ਾਰਾਂ ਭਾਂਡੇ ਟੁੱਟ ਜਾਣ, ਮਿੱਟੀ ਦੇ ਬਰਤਨ ਖਰਾਬ ਹੋ ਜਾਣ ਜਾਂ ਟੁੱਟ ਜਾਣ, ਉਹ ਫੇਰ ਘੁਮਿਆਰ ਆਪਣੇ ਹਜ਼ਾਰਾਂ ਕੀ ਲੱਖਾਂ ਬਰਤਨ ਬਣਾ ਦੇਵੇਗਾ। ਜੇ ਘੁਮਿਆਰ ਨੂੰ ਹੀ ਕੁਝ ਹੋ ਜਾਵੇ, ਭਾਵੇਂ ਲੱਖਾਂ ਬਰਤਨ ਹੋਣ, ਇੱਕ ਘੁਮਿਆਰ ਪੈਦਾ ਨਹੀਂ ਕਰ ਸਕਦੇ। ਇਹ ਉਦਾਹਰਨ ਦਿੱਤੀ ਸੀ ਕਿ ਹੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ, ਸਿੱਖ ਸਾਰੇ ਸ਼ਹੀਦ ਹੋ ਜਾਣ, ਜੇ ਤੁਸੀਂ ਹੋ ਤਾਂ ਸੱਚੇ ਪਾਤਸ਼ਾਹ ਜੀ ਤੁਸੀਂ ਕਰੋੜਾਂ ਸਿੱਖ ਹੋਰ ਬਣਾ ਦਿਓਗੇ। ਤੇ ਗੁਰੂ ਪਾਤਸ਼ਾਹ ਜੀ ਇੱਥੇ ਅਰਬਾਂ ਸਿੱਖ ਵੀ ਆ ਜਾਣ, ਜੇ ਤੁਹਾਨੂੰ ਕੁਛ ਹੋ ਜਾਂਦਾ ਹੈ ਤਾਂ ਅਰਬਾਂ ਸਿੱਖ, ਕਰੋੜਾਂ ਸਿੱਖ ਇਕੱਠੇ ਹੋ ਕੇ ਤੁਹਾਡੇ ਵਰਗਾ ਗੁਰੂ ਨਹੀਂ ਬਣਾ ਸਕਦੇ। ਇਸ ਕਰਕੇ ਤੁਸੀਂ ਮੈਦਾਨੇ ਜੰਗ ਵਿੱਚ ਨਾ ਜਾਓ। ਜਦੋਂ ਸਤਿਗੁਰਾਂ ਨੂੰ ਇਹ ਗੱਲ ਆਖੀ ਕਿ ਤੁਸੀਂ ਮੈਦਾਨੇ ਜੰਗ ਵਿੱਚ ਨਹੀਂ ਜਾਣਾ, ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਆਪਾਂ ਕਹੀਏ ਵੀ ਜਿੱਦ ਕਰਨ ਲੱਗ ਜਾਂਦੇ ਨੇ, ਨਹੀਂ ਮੈਂ ਮੈਦਾਨੇ ਜੰਗ ਵਿੱਚ ਜਾਵਾਂਗਾ। ਫਿਰ ਉੱਥੇ ਪੰਜ ਸਿੰਘਾਂ ਨੇ ਫੈਸਲਾ ਸੁਣਾਇਆ, ਹੁਕਮ ਕੀਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ। ਦੇਖੋ ਅੱਗੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੁਕਮ ਸਿੱਖਾਂ ਤੇ ਚੱਲਦਾ ਸੀ, ਅੱਜ ਪੰਜ ਪਿਆਰੇ ਸਾਹਿਬਾਨ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ ਸੀ ਨਾ ਕਿ ਮੈਂ ਪੰਜ ਸਿੰਘਾਂ ਦੇ ਵਿੱਚ ਵਾਸਾ ਕਰ ਲਿਆ ਹੈ, ਪੰਜ ਗੁਰਸਿੱਖ ਮੇਰਾ ਰੂਪ ਨੇ, ਤੇ ਅੱਜ ਪੰਜ ਗੁਰਸਿੱਖ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਰੂਪ ਬਣ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਹੁਕਮ ਕਰਦੇ ਨੇ ਕਿ ਗੁਰੂ ਪਾਤਸ਼ਾਹ ਜੀ ਤੁਸੀਂ ਮੈਦਾਨੇ ਜੰਗ ਵਿੱਚ ਜੰਗ ਨਹੀਂ ਲੜਨੀ, ਤੁਸੀਂ ਇਸ ਗੜ੍ਹੀ ਨੂੰ ਛੱਡ ਕੇ ਜਾਣਾ ਪਵੇਗਾ। ਤੇ ਨਾਲ ਕਿਹਨਾਂ ਦੀ ਡਿਊਟੀ ਲੱਗਦੀ ਹੈ? ਪੰਜ ਪਿਆਰਿਆਂ ਦੇ ਵਿੱਚੋਂ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਤੇ ਨਾਲ ਗੁਰਸਿੱਖ ਭਾਈ ਮਾਨ ਸਿੰਘ ਜੀ ਦੀ, ਕਿ ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਬਿਲਕੁਲ ਸੇਫ ਇਸ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਕੱਢਣਾ ਹੈ। ਬਾਕੀ ਗੁਰਸਿੱਖ ਕਹਿੰਦੇ ਅਸੀਂ ਇਹਨਾਂ ਮੁਗਲਾਂ ਦੇ ਨਾਲ ਟੱਕਰ ਲਾਵਾਂਗੇ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਫੈਸਲਾ ਕਰਦੇ ਨੇ ਕਿ ਮੈਂ ਫਿਰ ਚੁੱਪ ਚਪੀਤੇ ਨਹੀਂ ਜਾਵਾਂਗਾ। ਤੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਉਸ ਅੱਠ ਪੋਹ ਦੀ ਰਾਤ ਨੂੰ ਫਿਰ ਜਦੋਂ ਨੌ ਪੋਹ ਦਾ ਦਿਨ ਚੜ੍ਹਦਾ ਹੈ, ਅੰਮ੍ਰਿਤ ਵੇਲਾ ਹੁੰਦਾ ਹੈ, ਸਤਿਗੁਰ ਸੱਚੇ ਪਾਤਸ਼ਾਹ ਜੀ ਆਪਣੇ ਗੁਰਸਿੱਖਾਂ ਦੇ ਨਾਲ ਕਿਵੇਂ ਵਿਉਂਤਬੰਦੀ ਬਣਾ ਕੇ ਕਿਵੇਂ ਗੁਰਸਿੱਖ ਫਿਰ ਉਹ ਲੜਦੇ ਨੇ ਤੇ ਗੁਰੂ ਪਿਆਰਿਓ ਕਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉੱਥੇ ਚੁੱਪ ਚਪੀਤੇ ਨਹੀਂ, ਤਾੜੀ ਮਾਰ ਕੇ ਕਹਿੰਦੇ ਨੇ ਹਿੰਦ ਦਾ ਪੀਰ ਚੱਲਿਆ ਹੈ, ਜਿਸ ਦੇ ਵਿੱਚ ਹਿੰਮਤ ਹੈ ਤਾਂ ਰੋਕ ਲਵੋ। ਉੱਥੇ ਅੱਜ ਕੱਲ੍ਹ ਗੁਰਦੁਆਰਾ ਤਾੜੀ ਸਾਹਿਬ ਬਣਿਆ ਹੈ। ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਚੁੱਪ ਚਪੀਤੇ ਨਹੀਂ ਗਏ, ਤਾੜੀ ਮਾਰ ਕੇ ਗਏ ਨੇ ਚਮਕੌਰ ਦੀ ਗੜ੍ਹੀ ਦੇ ਵਿੱਚੋਂ। ਜਦੋਂ ਸਤਿਗੁਰਾਂ ਨੇ ਤਾੜੀ ਮਾਰੀ ਤਾਂ ਗੁਰੂ ਪਿਆਰਿਓ ਉੱਥੇ ਫਿਰ ਕਿੰਨਾਂ ਦੀ ਡਿਊਟੀ ਲਗਾਈ ਗਈ, ਇਹ ਅਗਲਾ ਇਤਿਹਾਸ ਆਪਾਂ ਅਗਲੀ ਵੀਡੀਓ ਦੇ ਵਿੱਚ ਸਾਂਝਾ ਕਰਾਂਗੇ। ਸੋ ਬੇਨਤੀ ਹੈ ਕਿ ਇਹ ਵੀਡੀਓ ਪੂਰੀ ਸੁਣਿਓ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਜ਼ਰੂਰ ਦਿਖਾਇਓ। ਤੇ ਜਦੋਂ ਅੱਜ ਅੱਠ ਪੋਹ ਤੋਂ ਨੌ ਪੋਹ ਦਾ ਦਿਨ ਚੜ੍ਹਦਾ ਹੈ, ਕਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਗੁਰਸਿੱਖਾਂ ਦੀ ਡਿਊਟੀ ਲਗਾਉਂਦੇ ਨੇ ਤੇ ਕਿਵੇਂ ਗੁਰਸਿੱਖ ਉੱਥੇ ਲੜਦੇ ਨੇ, ਬਾਬਾ ਸੰਗ ਸਿੰਘ ਜੀ ਕਿਵੇਂ ਸ਼ਹਾਦਤ ਪਾਉਂਦੇ ਨੇ, ਕਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਿਹੜੇ ਗੁਰਸਿੱਖ ਨੂੰ ਆਪਣੀ ਪੁਸ਼ਾਕ ਤੇ ਕਲਗੀ ਤੋੜਾ ਦੇ ਕੇ ਜਾਂਦੇ ਨੇ, ਅਗਲੀ ਵੀਡੀਓ ਦੇ ਵਿੱਚ ਸਾਂਝਾ ਕਰਾਂਗੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ, ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।